ਇੰਨੇ ਮਿਹਨਤੀ ਆ ਦਾਖਾ ਸਾਹਿਬ ਵਾਂਗੂ ਇੱਕ ਵਾਰੀ।
ਜਸਵੰਤ ਸਿੰਘ ਜੀ, ਰਿੰਟੂ ਜੀ, ਹੋਰ ਵੀ।
ਇੱਥੇ ਅੱਜ ਇੱਥੇ ਇਕੱਠ ਹੋਇਆ ਹੋਇਆ ਹੈ। ਇਹ ਤੁਹਾਡੇ ਆਉਣ ਕਰਕੇ ਹੈ, ਇਹ ਤੁਹਾਡੀ ਲੀਡਰਸ਼ਿਪ ਕਰਕੇ ਹੈ, ਤੁਹਾਡੇ ਨਾਮ ਕਰਕੇ ਹੈ। ਤੁਸੀਂ ਪੰਜਾਬ ਦੇ ਪ੍ਰਧਾਨ ਹੋ। ਦੋਸਤੋ, ਕਿਉਂਕਿ ਪ੍ਰੋਗਰਾਮ
ਅੱਜ ਲੁਧਿਆਣਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣੇ ਸਾਥੀਆਂ ਸਮੇਤ ਬਹੁਤ ਥੋੜ੍ਹੇ ਸਮੇਂ ਦੇ ਅੰਦਰ ਤੁਹਾਡੇ ਦਰਸ਼ਨ ਕਰਨ ਵਾਸਤੇ ਔਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਬੜੇ ਜਲਦੀ ਆ ਰਹੇ ਨੇ। ਸਿੰਘਪੁਰਾ ਵਿਖੇ ਹੁਣੇ ਹੁਣੇ ਮੇਰੇ ਪਰਮ ਮਿੱਤਰ, ਪੁਰਾਣੇ ਸਾਥੀ ਸਰਦਾਰ ਮਨਜੀਤ ਸਿੰਘ ਜੀ ਹੰਬੜਾ।
ਅਗਰ ਸੰਵਿਧਾਨ ਖਤਮ ਹੋ ਗਿਆ, ਇਸ ਕਾਂਗਰਸ ਦੀ ਦੇਣ ਨੂੰ, ਸੰਵਿਧਾਨ ਨੂੰ ਖਤਮ ਕਰ ਦਿੱਤਾ ਗਿਆ। ਇੰਡੀਅਨ ਨੈਸ਼ਨਲ ਕਾਂਗਰਸ, ਰਾਜਾ ਵੜਿੰਗ, ਰਾਜਾ ਵੜਿੰਗ।
ਤੁਸੀਂ ਨਾਲ ਖੜੋ ਕਰਿਓ ਸਭ। ਇੱਥੇ ਹੀ ਖੜ ਜਾਓ, ਸਾਰਿਆਂ ਦੀ ਇੱਕ ਫੋਟੋ ਹੋਣੀ ਚਾਹੀਦੀ ਆ, ਸਾਰਿਆਂ ਦੀ ਇੱਕ ਫੋਟੋ ਆਊਗੀ। ਸਾਹਮਣੇ, ਸਾਹਮਣੇ, ਸਾਹਮਣੇ।
ਸਾਡਾ ਕੰਮ ਕਰ ਰਿਹਾ।
ਉਧਰ ਪਿੱਛੇ ਰਹਿ।
ਅੱਧੇ ਇੱਧਰ ਆ ਜਾ ਯਾਰ।
ਸਾਡੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਬੈਂਸ ਸਾਹਿਬ, ਮਨਜੀਤ ਸਿੰਘ ਝਲਬੂਟੀ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਸਿੰਘਪੁਰਾ ਸਾਹਿਬ, ਸਾਡੇ ਐਸਸੀ ਸੈੱਲ ਦੇ ਪੰਜਾਬ ਦੇ ਜਨਰਲ ਸਕੱਤਰ, ਔਰ ਬਾਬਾ ਸੁੱਖ ਰੱਖੇ, ਇਹਨਾਂ ਨੂੰ ਹੋਰ ਵੀ ਅੱਗੇ ਲੈ ਕੇ ਜਾਣਾ, ਸਾਡੇ ਵੱਡੇ ਭਰਾ ਨੇ। ਬਹੁਤ ਹੀ ਸਤਿਕਾਰਯੋਗ ਕੁਲਦੀਪ ਜੀ, ਸਾਡੇ ਸਰਪੰਚ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਨੰਬਰਦਾਰ ਸਾਹਿਬ ਜੀ, ਸਰਦਾਰ ਮਲਕੀਤ ਸਿੰਘ ਦਾਖਾ, ਬਹੁਤ ਸਤਿਕਾਰਯੋਗ, ਜਿਨ੍ਹਾਂ ਨੇ ਹਮੇਸ਼ਾ ਬਹੁਤ ਪਿਆਰ ਦਿੱਤਾ ਸਾਨੂੰ। ਮਾਫੀ ਚਾਹੁੰਦਾ, ਮੈਂ ਦਿੱਤੇ ਹੋਏ ਸਮੇਂ ਤੋਂ ਕਾਫੀ ਲੇਟ ਆਇਆ। ਰਾਤ ਦੇ 2 ਵੱਜ ਜਾਂਦੇ ਆ ਔਰ ਇਸੇ ਤਰ੍ਹਾਂ ਕਈ ਵਾਰੀ ਤਾਂ ਸੁੱਤਾ ਪਿਆ ਵੀ ਭਾਸ਼ਣ ਹੀ ਦੇਈ ਜਾਂਦਾ।
ਇੱਧਰ ਦੇਖੋ ਸਾਹਮਣੇ।
ਇੰਨੇ ਮਿਹਨਤੀ ਆ ਦਾਖਾ ਸਾਹਿਬ ਨੂੰ, ਇੱਕ ਵਾਰੀ ਵਰਕਰਾਂ ਨੂੰ ਮਿਲ ਲੈਂਦੇ ਆ, ਕਹਿੰਦਾ ਬਾਈ ਨੇਮ ਜਾਣਦੇ ਆ। ਸੋ ਕਹਿਣ ਤੋਂ ਭਾਵ ਕੋਈ ਆਪਣੀ ਇਲਾਕੇ ਦੀ ਮੰਗ, ਕੋਈ ਉਹਨਾਂ ਨੂੰ ਇੱਕ ਵਾਰੀ ਆਪਾਂ ਦੱਸਤਾ ਤੇ ਉਹਨਾਂ ਦੇ ਆਪਣੇ ਆਪ ਦਿਮਾਗ 'ਚ ਆ ਜਾਣੀ ਆ। ਸੋ ਆਪਣੇ ਲੁਧਿਆਣੇ ਦੇ ਭਾਗ ਚੰਗੇ ਹੋਣਗੇ ਕਿ ਬੜਾ ਆਪਾਂ ਸਰਕਾਰ ਨੂੰ ਹੰਢਾਇਆ।
ਠੀਕ ਹੈ ਬਾਈ, ਨਾਰੇ ਲਾਓ ਯਾਰ, ਨਾਰੇ ਲਾਓ ਯਾਰ।
Indian National Congress! ਜਿੰਦਾਬਾਦ। ਤੁਹਾਡੇ ਸੋਚ ਤੇ।
ਖੁੱਲ ਜਾਓ ਯਾਰ, ਗੱਲ ਜੀ ਨਹੀਂ। ਆ ਇੱਕ ਮਨਜੀਤ ਹੰਬੜਾ ਦੇ ਪਾ ਦੇ। ਲਾ ਦੇ ਮੁੰਡੇ ਨਾਰੇ ਯਾਰ। ਪ੍ਰਧਾਨ ਜੀ ਅੱਜ ਮੈਨੂੰ ਕਹਿੰਦੇ ਵੀ ਇੱਕ ਪਿੰਡ ਦੇ ਵਿੱਚ ਪੰਜ ਪੰਜ ਬੋਰਡ ਲੱਗੇ ਆ। ਗਿੱਲ ਹਲਕੇ ਅੰਦਰ ਪ੍ਰਧਾਨ ਜੀ ਲੋਕਾਂ ਦੇ ਵਿੱਚ ਇੰਨਾ ਜੋਸ਼ ਤੇ ਤੁਹਾਡੇ ਪ੍ਰਤੀ ਇੰਨਾ ਪਿਆਰ ਵੱਧ ਗਿਆ ਕਿ ਹਰੇਕ ਬੰਦਾ ਕਹਿੰਦਾ ਕਿ ਮੇਰੇ ਘਰ ਤੇ 15 ਬੋਰਡ ਲਾ ਦਿਓ, ਰਾਜੇ ਵੜਿੰਗ ਦੀ ਫੋਟੋ ਮੇਰੇ ਘਰ ਤੇ ਲੱਗੀ ਹੋਣੀ ਚਾਹੀਦੀ ਹੈ। ਲੋਕਾਂ ਦੇ ਦਿਲਾਂ ਵਿੱਚ ਤੁਸੀਂ ਇੰਨਾ ਵਸ ਗਏ, ਇਸ ਕਰਕੇ ਲੋਕ ਸਾਨੂੰ ਇਹ ਕਹਿ ਰਹੇ ਨੇ ਕਿ ਸਾਨੂੰ ਬੋਰਡ ਵੀ ਨਹੀਂ ਦੇ ਸਕਦੇ, ਸਾਨੂੰ ਵੋਟਾਂ ਵੋਟਾਂ ਸਭ ਕੁਝ ਦੇਵਾਂਗੇ। ਧੰਨਵਾਦ।
ਹਾਂਜੀ, ਮਨਿੰਦਰ ਸਿੰਘ ਜੀ ਸਾਡੇ, ਮਲਕਿੰਦਰ ਸਿੰਘ ਗਿੱਲ ਤਲਵਾੜਾ ਜੀ, ਸਾਰੇ ਪਾਰਟੀ ਟੀਮ ਇੱਥੇ ਪਹੁੰਚੀ ਹੈ। ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਰਪੰਚ ਸਾਹਿਬ। ਆਜੋ ਬੈਠੋ। ਤੇ ਆਜੋ, ਚੰਦੂਰਾ ਸਾਹਿਬ ਇੱਧਰ ਆਜੋ। ਵੈਸੇ ਵੀ ਤੁਹਾਡਾ ਇੱਧਰ ਹੀ ਬਣਦਾ, ਤੁਹਾਡਾ ਬੈਠਣਾ। ਆਜੋ ਇੱਧਰ ਹੀ ਬਣਦਾ। ਹਾਂਜੀ, ਰਸ਼ਮੀ ਜੀ ਪਹੁੰਚ ਚੁੱਕੇ ਨੇ ਇੱਥੇ।
ਸੁਰਿੰਦਰ ਸਿੰਘ ਛਿੰਦਾ ਜੀ, ਏਆਈ ਵਾਲੇ ਬਾਈ ਜੀ।
ਏਆਈ ਦੇ ਸਰਪੰਚ ਨੇ, ਉਹ ਵੀ ਇੱਥੇ ਪਹੁੰਚੇ ਨੇ। ਹੋਰ ਪ੍ਰੈਸ ਵਾਲੇ, ਮੈਂ ਮੁੰਡਾ ਤੋਂ ਨਾਲ ਪਹੁੰਚੇ।
ਮਾਸਟਰ ਜੀ, ਆ ਜਾਓ।
ਕਿਹੜੀ ਪਾਰਟੀ ਨੂੰ ਛੱਡ ਕੇ ਤੁਸੀਂ ਕਾਂਗਰਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਸੁਰਿੰਦਰ ਸਿੰਘ ਗਿੱਲ, ਮੈਂ ਆਮ ਆਦਮੀ ਪਾਰਟੀ ਦਾ ਸਰਕਲ ਪ੍ਰਧਾਨ ਸੀਗਾ। ਮੈਨੂੰ ਉਹਨਾਂ ਦੀ ਕਾਰਜਕਾਰੀ, ਜਿਹੜਾ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸੀਗਾ, ਜਿਹੜੇ ਉਹ ਲਾਰੇ ਸੀਗੇ, ਉਹ ਮੈਨੂੰ ਚੰਗੇ ਨਹੀਂ ਲੱਗੇ। ਇੱਕ ਤਾਂ ਉਹਨਾਂ ਨੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, 2.5 ਸਾਲ ਹੋ ਗਏ, ਅਜੇ ਤੱਕ ਨਹੀਂ ਉਹਨਾਂ ਨੇ ਦਿੱਤਾ ਹੈ। ਜਿਹੜੇ ਉਹ ਬਿਜਲੀ ਦੀਆਂ ਗੱਲਾਂ ਕਰਦੇ ਨੇ, ਜੋ ਕੁਝ ਵੀ ਕੰਮ ਕਰਦੇ ਨੇ, ਉਹ ਸਿਰਫ ਚੰਨੀ ਦੀ ਬਦੌਲਤ ਹੋਇਆ ਕੰਮ। ਉਹਨਾਂ ਨੇ ਨਾਲ ਹੀ ਨੋਟੀਫਿਕੇਸ਼ਨ ਜਾਰੀ ਕਰਦੇ ਸੀਗੇ, ਇਸ ਕਰਕੇ ਉਹ ਸਾਰੇ ਕੰਮ ਹੋ ਰਹੇ ਨੇ। ਇਹਨਾਂ ਨੇ ਕਿਹੜਾ ਕੰਮ ਕੀਤਾ, ਉਹ ਦੱਸਣ। ਅਸੀਂ ਇਹਨਾਂ ਦੇ ਇਹਨਾਂ ਲਾਰਿਆਂ ਕਰਕੇ ਜਿਹੜਾ ਇਹ ਪਾਰਟੀ 2-3 ਸਾਲ ਕੰਮ ਕੀਤਾ, ਉਹ ਛੱਡ ਕੇ ਫਿਰ ਅਸੀਂ ਦੁਬਾਰੇ ਕਾਂਗਰਸ ਦੇ ਵਿੱਚ ਜੁਆਇਨ।
ਹੁਣ ਹੌਸਲੇ ਪੂਰੇ ਬੁਲੰਦ ਹੈ ਜੀ, ਪੂਰੀ ਸਪੋਰਟ?
ਹਾਂਜੀ, ਹਾਂਜੀ, ਪੂਰੀ ਮੇਰੀ ਟੀਮ ਆ। ਮੈਂ ਟੀਚਰ ਹਾਂ, ਮੈਂ ਦੇਖ ਕੇ ਪਰਖ ਕੇ ਜਿਹੜੀ ਆ ਗੱਲ ਕਰਦਾ ਹੁੰਦਾ ਵਾਂ, ਉਹ ਨਹੀਂ ਮੈਂ ਪਰਖਦਾ।
ਠੀਕ ਹੈ ਜੀ। ਹਾਂਜੀ ਸਿੰਘਪੁਰਾ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ
ਕਿੱਦਾਂ ਦਾ ਉਤਸ਼ਾਹ ਰਿਹਾ ਜੀ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇੱਥੇ ਆ ਕੇ ਜੋ ਸਾਡਾ ਰਾਜਾ ਵੜਿੰਗ ਜੀ ਦਾ ਜੋ ਫੰਕਸ਼ਨ ਸੀਗਾ ਕਾਂਗਰਸ ਪਾਰਟੀ ਵੱਲੋਂ, ਉਹਦੇ ਵਿੱਚ ਤੁਸੀਂ ਸਾਰੇ ਆਏ ਹੋ, ਚਾਰ ਚੰਨ ਲਾਇਆ, ਤੁਹਾਡਾ ਧੰਨਵਾਦ ਸਾਰਿਆਂ ਦਾ। ਤੇ ਬਾਕੀ ਜਿਹੜੀ ਸਮੇਂ ਦੀ ਜਿਹੜੀ ਹੁਣ ਸਥਿਤੀ ਆ ਤੇ ਰਾਜਾ ਵੜਿੰਗ ਜੀ ਪਹਿਲੇ ਨੰਬਰ ਤੇ ਚੱਲ ਰਹੇ ਨੇ ਤੇ ਸਾਨੂੰ ਪੂਰੀ ਉਮੀਦ ਆ ਕਿ ਰਾਜਾ ਵੜਿੰਗ ਜੀ ਨੂੰ ਲੁਧਿਆਣਾ ਸੀਟ ਤੋਂ ਵੱਡੀ ਲੀਡ ਦੇ ਨਾਲ ਜਿਤਾ ਕੇ ਇੱਥੋਂ ਅਸੀਂ ਇਹਨਾਂ ਨੂੰ ਦਿੱਲੀ ਦੀ ਮਹਾਪੰਚਾਇਤ ਦੇ ਵਿੱਚ ਭੇਜਾਂਗੇ।
ਕੀ ਉਮੀਦਾਂ ਸਰ ਰਾਜਾ ਵੜਿੰਗ ਜੀ ਤੋਂ?
ਰਾਜਾ ਵੜਿੰਗ ਜੀ ਦਾ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦਾ ਕੱਦ ਵੀ ਵੱਡਾ, ਇੰਡੀਆ ਲੈਵਲ ਤੇ ਵਰਲਡ ਲੈਵਲ ਤੇ ਉਹਨਾਂ ਦੀ ਪਹਿਚਾਣ ਆ ਤੇ ਅਸੀਂ ਉਹਨਾਂ ਨੂੰ ਇੱਥੇ ਆਉਣ ਤੇ ਹੀ ਉਸ ਦਿਨ ਹੀ ਚੋਣ ਕਰ ਲਈ ਸੀ ਕਿ ਰਾਜਾ ਵੜਿੰਗ ਜੀ ਵਰਗਾ ਜਿਹੜਾ ਲੁਧਿਆਣਾ ਹਲਕੇ ਨੂੰ ਕੈਂਡੀਡੇਟ ਮਿਲਿਆ ਤੇ ਲੁਧਿਆਣੇ ਵਾਸੀਆਂ ਦਾ ਤਾਂ ਇਹਨਾਂ ਦੇ ਵਿੱਚ ਲੁਧਿਆਣੇ ਵਾਸੀਆਂ ਦਾ ਨੂੰ ਇਹ ਚੰਗਾ ਸ਼ਗਨ।
ਬੜਾ ਵੱਡਾ ਹੁੰਗਾਰਾ ਮਿਲਿਆ ਜੀ, ਬੜੀਆਂ ਦੂਜੀਆਂ ਪਾਰਟੀਆਂ ਛੱਡ ਕੇ ਅੱਜ ਬੜੀ ਵੱਡੀ ਤਾਦਾਦ 'ਚ ਲੋਕ ਸ਼ਾਮਲ ਹੋਏ ਆ। ਕਿੱਦਾਂ ਦੇਖਦੇ ਹੋ ਹੁਣ ਜਿੱਤ ਕਿੰਨੀ ਕੁ ਤੈਅ ਲੱਗਦੀ ਹੈ ਜੀ?
ਜਿਹੜੀ ਸ਼ਾਮਲ ਹੋਣ ਵਾਲੀ ਜਿਹੜੀ ਗੱਲ ਆ, ਇਹ ਮੁੰਡਿਆਂ ਦੇ ਯੂਥ ਆ, ਯੂਥ ਪਹਿਲਾਂ ਹੀ ਇਹ ਕਾਢ ਕੱਢ ਲੈਂਦਾ ਵਾ ਵੀ ਹੁਣ ਕਿੱਧਰ ਨੂੰ ਕਿਹਨੇ ਜਿੱਤਣਾ। ਜੇ ਅੱਜ ਇੰਨਾ ਯੂਥ ਭਰਤੀ ਹੋਇਆ, ਜਿੰਨੇ ਸਾਡੇ ਸੀਨੀਅਰ ਬੰਦੇ ਵੀ ਆ, ਉਹ ਅੱਜ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ। ਉਹਨਾਂ ਨੂੰ ਵੀ ਦਿਸਦਾ ਕਿ ਸਾਡੇ ਰਾਜਾ ਵੜਿੰਗ ਜੀ ਐਮਪੀ ਬਣ ਕੇ ਸਾਡੇ ਇੱਥੇ ਆ ਕੇ ਹਲਕੇ ਦੇ ਵਿੱਚ ਨੁਮਾਇੰਦਗੀ ਕਰਨਗੇ।
ਠੀਕ ਸਰ, ਪਿੰਡ ਵਾਲਿਆਂ ਨੂੰ, ਵੋਟਰਾਂ ਨੂੰ ਖਾਸ ਤੌਰ ਤੇ ਕੀ ਅਪੀਲ ਰਹੂਗੀ ਤੁਹਾਡੀ?
ਪਿੰਡ ਵਾਲੇ ਤਾਂ ਸਾਡੇ ਸਿੱਧੇ ਨੇ ਜੀ, ਲਕੀਰ ਖਿੱਚ ਕੇ ਖੜਦੇ ਨੇ। ਔਰ ਤੁਸੀਂ ਇੱਥੇ ਇਕੱਠ ਵੀ ਦੇਖ ਲਿਆ, ਟਾਈਮ ਦੇਖ ਲਓ, 5 ਵਜੇ ਦੇ ਬੈਠੇ ਨੇ। ਇੰਨਾ ਲੇਟ ਹੋਣ ਦੇ ਬਾਵਜੂਦ ਵੀ ਬੀਬੀਆਂ ਨੇ ਰੋਟੀਆਂ ਲਾਹੁਣੀਆਂ ਸੀ, ਉਹ ਘਰੋਂ ਗੇੜੇ ਮਾਰ ਮਾਰ ਕੇ ਵਾਪਸ ਵੀ ਆਉਂਦੀਆਂ ਰਹੀਆਂ ਨੇ ਤੇ ਫਿਰ ਵੀ ਉਹਨਾਂ ਨੂੰ ਆਪਦੇ ਕੰਮ ਕਰਕੇ ਘਰਾਂ 'ਚ ਜਾਣਾ ਪਿਆ। ਤੇ ਫਿਰ ਵੀ ਸਾਡਾ ਇਕੱਠ ਦੇਖੋ ਕਿੰਨਾ ਭਰਿਆ। ਸਾਡੇ ਇੱਥੇ ਵੋਟਰ ਬੜੇ ਸਿਆਣੇ ਨੇ, ਸੂਝਵਾਨ ਨੇ, ਉਹ ਇਸ ਕਰਕੇ ਆਪਦੇ ਲੀਡਰ ਦੀਆਂ ਸੋਚ ਬਾਰੇ ਉਹਨਾਂ ਦੀ ਸੁਣਨ ਆਏ।
ਬਾਕੀ ਸ਼ਹਿਰ ਜਿਹੜਾ ਤੁਹਾਨੂੰ ਦੇਖ ਰਿਹਾ, ਉਹਨਾਂ ਨੂੰ ਕੀ ਅਪੀਲ ਰਹੂਗੀ? ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ ਪੂਰੇ, ਉਹਨਾਂ ਨੂੰ, ਲੁਧਿਆਣੇ ਵਾਸੀਆਂ ਨੂੰ ਖਾਸ ਤੌਰ ਤੇ ਕੀ ਅਪੀਲ ਰਹੂਗੀ?
ਲੁਧਿਆਣੇ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਅਸੀਂ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਦੇਖਦੇ ਹਾਂ ਵੀ ਉਹਨਾਂ ਦੀ ਕੀ ਕਾਰਗੁਜ਼ਾਰੀ ਆ। ਤੇ ਹੁਣ ਅਸੀਂ ਪਹਿਲਾਂ ਸਾਡੀ ਵੀ ਪਾਰਟੀ ਦੀ, ਕਾਂਗਰਸ ਪਾਰਟੀ ਦੀ ਵੀ ਕਾਰਗੁਜ਼ਾਰੀ ਕੁਝ ਢਿੱਲੀ ਰਹੀ ਆ, ਜਿਹਦੀ ਕਰਕੇ ਦੂਜੀ ਪਾਰਟੀਆਂ ਨੂੰ ਉਹਨਾਂ ਨੇ ਚੋਣ ਕੀਤੀ ਆ। ਪਰ ਹੁਣ ਉਹਨਾਂ ਨੂੰ ਦੁਬਾਰਾ ਇਹ ਗੱਲ ਉਹਨਾਂ ਨੇ ਮਨ ਬਣਾ ਲਿਆ ਕਿ ਹੁਣ ਕਾਂਗਰਸ ਪਾਰਟੀ ਹੀ ਇੱਕ ਵਧੀਆ ਪਾਰਟੀ ਆ, ਇਹੀ ਲੋਕਾਂ ਨੂੰ, ਪੂਰੇ ਦੇਸ਼ ਨੂੰ ਇਹੀ ਸਾਂਭ ਸਕਦੀ ਆ। ਬਾਕੀ ਸਾਨੂੰ ਜੁਮਲੇ ਦਿਖਾਉਂਦੇ ਨੇ, ਜੁਮਲੇ ਵਾਲੀਆਂ ਪਾਰਟੀਆਂ ਨੂੰ ਇਹਦੀ ਲੱਤ ਮਾਰ ਕੇ ਕਾਂਗਰਸ ਪਾਰਟੀ ਨੂੰ ਸਪੋਰਟ ਕਰਦੇ।
ਵੱਡੀ ਲੀਡ ਨਾਲ ਜਿੱਤ ਹੋਊਗੀ ਜੀ, ਹਲਕੇ ਗਿੱਲ ਦੀ ਗੱਲ ਕਰੀਏ।
ਹਲਕੇ ਗਿੱਲ ਦੀ ਕੀ ਗੱਲ ਕਰਦੇ, ਹੁਣ ਤਾਂ ਅਸੀਂ ਲੁਧਿਆਣੇ ਦੀ ਗੱਲ ਕਰਾਂਗੇ। ਹਲਕਾ ਗਿੱਲ ਹੁਣ ਛੋਟਾ ਵਾ, ਨੌ ਹਲਕੇ ਨੇ, ਸ਼ਹਿਰ ਵੀ ਆ। ਰਾਜਾ ਵੜਿੰਗ ਜੀ ਵੱਡੀ ਲੀਡ।